ਖਨੌਰੀ ਬਾਰਡਰ ਤੇ ਨੌਜਵਾਨ ਲੈ ਆਏ ਵੱਖਰੇ ਹੀ ਜੰਤਰ, ਜਿਸ ਨੂੰ ਦੇਖ ਕੇ ਹੋ ਗਏ ਸਭ ਹੈਰਾਨ ਤੇ ਆਸੇ-ਪਾਸੇ ਹੋ ਗਿਆ ਨੌਜਵਾਨਾਂ ਦੇ ਇਕੱਠ। ਇਕੱਠ ਇੰਨਾ ਜ਼ਿਆਦਾ ਹੋ ਗਿਆ ਕਿ ਦੱਸਣ ਦੇ ਲਈ, ਪੁੱਛਣ ਦੇ ਲਈ ਲੋਕ ਇਕੱਠੇ ਹੋ ਗਏ ਕਿ ਆਹ ਜੰਤਰ ਕੰਮ ਕੀ ਕਰੂਗਾ। ਪਹਿਲਾਂ ਤਾਂ ਤੁਹਾਨੂੰ ਦੱਸ ਦਿੰਦੇ ਕਿ ਖਨੌਰੀ ਬਾਰਡਰ ਦੇ ਜਿਹੜੇ ਹੁਣ ਦੇ ਹਾਲਾਤ ਨੇ, ਉਹ ਬਹੁਤ ਜ਼ਿਆਦਾ ਮਾਹੌਲ ਜਿਹੜਾ ਉੱਥੇ ਗਰਮ ਹੋਇਆ, ਤਾਂ ਨੌਜਵਾਨਾਂ ਨੇ ਸਕੀਮ ਘੜ ਲਈ। ਸਕੀਮ ਕੀ ਘੜੀ? ਹੱਥਾਂ ਦੇ ਵਿੱਚ ਤਸਲੇ ਚੱਕ ਲਏ, ਤਸਲਾਂ ਦੇ ਵਿੱਚ ਹੱਥ ਪਾਉਣ ਨੂੰ ਜਗ੍ਹਾ ਵੈਲਡ ਕਰਵਾ ਲਈ, ਹੱਥੀ ਬਣਵਾ ਲਈ ਤੇ ਕਹਿੰਦੇ ਵੀ ਹੁਣ ਚਾਹੇ ਸਿੱਟੋ ਅਥਰੂ ਗੈਸ ਦਾ ਗੋਲਾ, ਚਾਹੇ ਸਿੱਟੋ ਪਲਾਸਟਿਕ ਦੀ ਗੋਲੀ, ਅਸੀਂ ਰੋਕ ਕੇ ਅੱਗੇ ਦਿੱਲੀ ਵੱਲ ਨੂੰ ਜਾਵਾਂਗੇ। ਆਹ ਜੰਤਰ ਨੂੰ ਦੇਖ ਕੇ ਤਾਂ ਪਰਲੇ ਪਾਸੇ ਵੀ ਉਹਨਾਂ ਨੂੰ ਹੈਰਾਨੀ ਹੋ ਗਈ ਕਿ ਯਾਰ ਹੱਥਾਂ 'ਚ ਕੀ ਚੱਕੀ ਫਿਰਦੇ ਨੇ। ਆਹ ਵੀਡੀਓ ਪਹਿਲਾਂ ਦੇਖ ਲਓ ਤੁਸੀਂ ਵੀ ਨੌਜਵਾਨ ਕਹਿੰਦੇ ਕੀ ਨੇ, ਹੱਥਾਂ ਦੇ ਵਿੱਚ ਜਿਹੜੇ ਆਹ ਤਸਲੇ ਚੱਕੀ ਫਿਰਦੇ ਆ, ਜੰਤਰ ਹੀ ਬਣਾ ਲਿਆ ਵੱਖਰਾ, ਬਚਾਅ ਜੰਤਰ ਬਣਾ ਲਿਆ। ਜਿਵੇਂ ਜੰਗਾਂ ਦੇ ਵਿੱਚ ਵਿਚਾਲੇ ਬਚਾਅ ਜੰਤਰ ਬਣਾਏ ਜਾਂਦੇ ਸੀ, ਉਸੇ ਤਰ੍ਹਾਂ ਨੌਜਵਾਨ ਨਵੀਂ ਸਕੀਮ ਘੜ ਲਿਆ ਤੇ ਆਹ ਜੰਤਰ ਬਣਾ ਲਿਆ। ਪਹਿਲਾਂ ਤਾਂ ਵੀਡੀਓ ਦੇਖਦੇ ਹਾਂ ਕਿ ਨੌਜਵਾਨ ਕੀ ਕਹਿੰਦੇ ਆ ਇਸ ਬਾਰੇ। ਇਹ ਚੀਜ਼ਾਂ ਵਰਤਣੀਆਂ ਪੈ ਰਹੀਆਂ, ਪੂਰੇ ਬੁਰਾ ਹਾਲ ਹੋਇਆ ਪਿਆ। ਸਰਕਾਰ ਆਪਦੀ ਹੱਦ ਤੋਂ ਵੀ ਪਾਰ ਜਿਹੜੀਆਂ ਕ- ਕਰਤੂਤਾਂ ਕਰ ਰਹੀ ਆ। ਆਹ ਦੇਖ ਲਓ ਤੁਸੀਂ। ਬਾਈ, ਕਿੰਨੇ ਕੁ ਰੋਕੇ ਇਹਦੇ ਨਾਲ?
ਬਾਈ, ਬਹੁਤ ਸਿੱਧਾ ਉਹ ਕੀਤੇ ਹੈਗੇ ਨਹੀਂ, ਦੋ ਤਾਂ ਇਹਦੇ ਨਾਲ ਉੱਤੇ ਧਰ ਕੇ ਬੰਦ ਕੀਤੇ ਪਈ ਯਾਰ, ਪਰ ਫੇਰ ਵੀ ਗੋ- ਗੋਲੀਆਂ ਚੱਲ ਰਹੀਆਂ ਨੇ ਅੱਗੇ, ਕੋਈ ਬੱਸ ਨਹੀਂ ਬਈ ਇਹਨਾਂ ਦਾ, ਇਹਨਾਂ ਚੀਜ਼ਾਂ ਦਾ ਯਾਰ।
ਹੈਂ?
ਅਸਲੇ ਮੂਰੇ ਕੀ ਚੱਲਣਾ
ਅਸਲੇ ਮੂਰੇ ਕੋਈ ਹੱਕ ਨਹੀਂ ਬਈ, ਇੱਥੇ ਸੰਦਾਂ ਨਾਲ ਚੱਲਣਾ, ਜੇਸੀਬੀ ਵਾਲੇ ਉਹ ਹੋਣਾਗਾ, ਬੰਦੇ ਨਾਲ ਡਾਂਗਾਂ ਨਾਲ ਕੁਝ ਨਹੀਂ ਹੋਣਾ। ਪਰ ਡਾਂਗਾਂ ਨਾਲ ਕੁਝ ਨਹੀਂ ਹੋਣਾ ਬਈ, ਅੱਗੇ ਗੋਲੀਆਂ ਚੱਲ ਰਹੀਆਂ, ਸੰਦਾਂ ਨਾਲ ਕੁਝ ਹੋਣਾ ਬਈ।
ਏਕਾ ਹੋ ਕੇ ਹੱਲਾ ਬੋਲਣਾ।
ਇਹਦਾ ਬਈ ਜੇਸੀਬੀ।